ਮਤਰੇਈ ਭੈਣਾਂ ਦੀ ਕਹਾਣੀ। ਇੱਕ ਪਿੰਡ ਵਿੱਚ ਇੱਕ ਕਿਸਾਨ ਰਹਿੰਦਾ ਸੀ। ਕਿਸਾਨ ਦੀ ਪਤਨੀ ਤੇ ਲੜਕੀ ਤਿੰਨੇ ਜਾਣੇ ਰਹਿੰਦੇ ਸਨ। ਉਸ ਦੀ ਬੇਟੀ ਦਾ ਨਾਂ ਸੀ ਪੁੰਨਿਆ। ਪੁੰਨਿਆ ਚਾਂਦੀ ਦੀ ਤਰ੍ਹਾਂ ਬਹੁਤ ਸੋਹਣੀ ਸੀ ਤੇ ਖੂਬਸੂਰਤ ਕਿਸਾਨ ਦੀ ਧੀ ਸੀ। ਪਤਨੀ ਉਸ ਬੇਟੀ ਨੂੰ ਜਨਮ ਦੇ ਕੇ ਬਹੁਤ ਖੁਸ਼ ਸਨ। ਕਿਸਾਨ ਖੇਤੀਬਾੜੀ ਕਰਦਾ ਸੀ ਤੇ ਖੇਤੀਬਾੜੀ ਤੋਂ ਜੋ ਵੀ ਪੈਸਾ ਮਿਲਦਾ ਸੀ, ਉਸ ਨਾਲ ਉਹ ਆਪਣੇ ਘਰ ਦਾ ਗੁਜ਼ਾਰਾ ਕਰਦਾ ਸੀ। ਬਹੁਤ ਸੋਹਣੇ ਢੰਗ ਨਾਲ ਕਰਦਾ ਸੀ। ਉਹ ਸਮਾਂ ਬਤੀਤ ਬਹੁਤ ਵਧੀਆ ਹੋ ਰਿਹਾ ਸੀ, ਪਰ ਕਹਿੰਦੇ ਆ, ਜਦੋਂ ਸਭ ਕੁਝ ਸਹੀ ਚੱਲਦਾ ਹੋਵੇ ਤਾਂ ਕੁਝ ਨਾ ਕੁਝ ਇਹੋ ਜਿਹਾ ਹੋ ਜਾਂਦਾ ਹੈ ਜੋ ਕਦੇ ਸੋਚਿਆ ਵੀ ਨਹੀਂ ਹੁੰਦਾ। ਇਹ ਕਿਸਾਨ ਦੇ ਨਾਲ ਹੋਇਆ। ਕਿਸਾਨ ਦੀ ਪਤਨੀ ਬਿਮਾਰ ਹੋ ਗਈ। ਉਹਨੇ ਐਵੇਂ ਮੰਜਾ ਫੜ ਲਿਆ ਕਿ ਉਹ ਉੱਠ ਨਾ ਸਕੇ। ਕਿਸਾਨ ਦੀ ਲੜਕੀ 6-7 ਮਹੀਨਿਆਂ ਦੀ ਹੋ ਚੁੱਕੀ ਸੀ, ਪਰ ਕਿਸਾਨ ਦੀ ਪਤਨੀ ਦੀ ਬਿਮਾਰੀ ਜਾ ਹੀ ਨਹੀਂ ਰਹੀ ਸੀ। ਕਿਸਾਨ ਬੜਾ ਹੀ ਦੁਖੀ ਰਹਿਣ ਲੱਗਾ। ਉਹਨੇ ਆਪਣੀ ਪਤਨੀ ਦੇ ਇਲਾਜ ਦੀ ਕੋਈ ਕਸਰ ਨਾ ਛੱਡੀ। ਹਰ ਪ੍ਰਕਾਰ ਦੀ ਦਵਾਈ ਖਵਾਈ। ਉਸ ਸਮੇਂ ਲੋਕ ਦੇਸੀ ਦਵਾਈ ਨਾਲ ਇਲਾਜ ਕਰਦੇ ਸੀ। ਬਹੁਤ ਇਲਾਜ ਕਰਾਉਣ ਤੋਂ ਬਾਅਦ ਵੀ ਉਸ ਦੀ ਪਤਨੀ ਬਚੀ ਨਹੀਂ ਤੇ ਉਹ ਕਾਲ ਚਲਾਣਾ ਕਰ ਗਈ। ਕਿਸਾਨ ਉੱਤੇ ਦੁੱਖਾਂ ਦਾ ਪਹਾੜ ਟੁੱਟ ਪਿਆ। ਹੁਣ ਕਿਸਾਨ ਬਹੁਤ ਦੁਖੀ ਰਹਿਣ ਲੱਗਾ। ਉਹ ਵਿਚਾਰਾ ਆਪਣੀ ਲੜਕੀ ਨੂੰ ਪਾਲੇ ਕਿ ਪੇਟ ਭਰਨ ਲਈ ਬਾਹਰ ਕੰਮ ਕਰੇ, ਜਿਸ ਨਾਲ ਘਰ ਦਾ ਖਰਚਾ ਚੱਲੇ। ਜੇ ਕਿਸਾਨ ਖੇਤਾਂ 'ਚ ਜਾ ਕੇ ਕੰਮ ਕਰਦਾ ਤਾਂ ਪਿੱਛੋਂ ਕੁੜੀ ਦਾ ਖਿਆਲ ਕੌਣ ਰੱਖਦਾ? ਤੇ ਜੇ ਉਹ ਪੁੰਨਿਆ ਦਾ ਖਿਆਲ ਰੱਖਦਾ ਤਾਂ ਖੇਤਾਂ ਵਿੱਚ ਕੰਮ ਕੌਣ ਕਰਦਾ? ਕਿਸਾਨ ਬੜੀ ਮੁਸ਼ਕਲ ਵਿੱਚ ਫਸ ਗਿਆ ਤੇ ਕਿਸਾਨ ਦੇ ਰਿਸ਼ਤੇਦਾਰਾਂ ਤੇ ਆਂਢੀਆਂ ਗੁਆਂਢੀਆਂ ਨੇ ਕਿਹਾ, "ਤੈਨੂੰ ਦੂਜਾ ਵਿਆਹ ਕਰਾ ਲੈਣਾ ਚਾਹੀਦਾ, ਕਿਉਂਕਿ ਤੇਰੀ ਲੜਕੀ ਬਹੁਤ ਛੋਟੀ ਹੈ, ਉਸ ਨੂੰ ਮਾਂ ਦੀ ਜ਼ਰੂਰਤ ਹੈ। ਤੂੰ ਮਾਂ ਦੀ ਤਰ੍ਹਾਂ ਦੇਖਭਾਲ ਨਹੀਂ ਕਰ ਸਕਦਾ, ਕਿਉਂਕਿ ਉਹ ਲੜਕੀ ਆਉਣ ਦੇ ਲਈ ਮਾਂ ਜ਼ਰੂਰੀ ਆ।" ਪਹਿਲਾਂ ਤਾਂ ਉਹ ਸਮਾਂ ਟਾਲਦਾ ਰਿਹਾ। ਉਹ ਆਪਣੀ ਲੜਕੀ ਦੇ ਮਤਰੇਈ ਮਾਂ ਨਹੀਂ ਲਿਆਊਗਾ, ਪਰ ਜਦੋਂ ਉਹਨੂੰ ਆਪਣੀ ਬੇਟੀ ਨੂੰ ਪਾਲਣ ਪੋਸ਼ਣ ਵਿੱਚ ਮੁਸ਼ਕਲ ਦਾ ਮਹਿਸੂਸ ਹੋਣ ਲੱਗੀ ਤਾਂ ਉਹਨੇ ਦੂਜਾ ਵਿਆਹ ਕਰ ਲੈਣਾ ਹੀ ਜ਼ਰੂਰੀ ਸਮਝਿਆ। ਕਿਸਾਨ ਦੇ ਰਿਸ਼ਤੇਦਾਰਾਂ ਨੇ ਇੱਕ ਲੜਕੀ ਵੇਖ ਕੇ ਉਸਦਾ ਵਿਆਹ ਕਰ ਦਿੱਤਾ। ਕਿਸਾਨ ਦੀ ਜਿਹੜੀ ਪਤਨੀ ਆਈ, ਉਸਦਾ ਨਾਂ ਰੂਪਾ ਸੀ। ਉਸ ਦੀ ਉਮਰ ਤੱਕ ਕਿਸਾਨ ਨਾਲੋਂ ਘੱਟ ਸੀ, ਪਰ ਉਹ ਗਰੀਬ ਪਰਿਵਾਰ ਵਿੱਚੋਂ ਆਈ ਸੀ। ਇਸ ਲਈ ਉਹ ਪੁੰਨਿਆ ਨੂੰ ਬਹੁਤ ਪਿਆਰ ਕਰਦੀ ਸੀ। ਪਰ ਕਹਿੰਦੇ ਨੇ, ਮਤਰੇਈ ਤਾਂ ਮਤਰੇਈ ਹੁੰਦੀ ਹੈ। ਹੁਣ ਉਸ ਦਾ ਆਪਣਾ ਵੀ ਇੱਕ ਬੱਚਾ ਆਉਣ ਵਾਲਾ ਹੋ ਗਿਆ। 9 ਮਹੀਨੇ ਬਾਅਦ ਰੂਪਾ ਨੇ ਇੱਕ ਲੜਕੀ ਨੂੰ ਜਨਮ ਦਿੱਤਾ, ਜੋ ਬਹੁਤ ਹੀ ਬਦਸੂਰਤ ਸੀ। ਉਸ ਦਾ ਨਾਮ ਮੱਸਿਆ ਰੱਖਿਆ ਗਿਆ, ਕਿਉਂਕਿ ਵੱਡੀ ਦਾ ਨਾਂ ਪੁੰਨਿਆ ਸੀ, ਉਸ ਦਾ ਨਾਂ ਮੱਸਿਆ ਰੱਖ ਦਿੱਤਾ। ਰੂਪਾ ਨੇ ਵੇਖਿਆ, ਜਿਹੜੀ ਪੁੰਨਿਆ ਉਹ ਬਹੁਤ ਹੀ ਸੁੰਦਰ ਹੈ, ਪੁੰਨਿਆ ਬਹੁਤ ਸੁੰਦਰ ਹੈ, ਉਹ ਸੰਸਕਾਰੀ ਵੀ ਬਹੁਤ ਵਧੀਆ ਸੀ। ਰੂਪਾ ਵਿੱਚ ਕੀ ਬਦਲਾਅ ਆਇਆ? ਉਹ ਪੁੰਨਿਆ ਨੂੰ ਬਹੁਤ ਹੀ ਨਫ਼ਰਤ ਕਰਨ ਲੱਗੀ। ਹੁਣ ਉਸ ਨੂੰ ਪੁੰਨਿਆ ਭੋਰਾ ਵੀ ਚੰਗੀ ਨਹੀਂ ਲੱਗਦੀ ਸੀ। ਛੋਟੀ ਜਿਹੀ ਪੁੰਨਿਆ ਹੁਣ ਹੌਲੀ-ਹੌਲੀ ਵੱਡੀ ਹੋਣ ਲੱਗੀ, ਕਿਉਂਕਿ ਜੋ ਪੁੰਨਿਆ ਦੀ ਮਾਂ ਸੀ, ਉਹ ਬਹੁਤ ਪੂਜਾ ਪਾਠ ਕਰਦੀ ਸੀ। ਇਸ ਲਈ ਪੁੰਨਿਆ ਵੀ ਬਹੁਤ ਹੀ ਸਭ ਕੁਝ ਦਿਸਦਾ ਸੀ, ਉਹਦੇ ਸੰਸਕਾਰ ਬਹੁਤ ਵਧੀਆ ਸੀ। ਛੋਟੀ ਜਿਹੀ ਗੜਵੀ ਲੈ ਕੇ ਪਾਣੀ ਭਰ ਕੇ ਜਾਂਦੀ ਤੇ ਸ਼ਿਵਲਿੰਗ 'ਤੇ ਚੜ੍ਹਾਉਂਦੀ ਸੀ। ਪਰ ਜਿਹੜੀ ਮਤਰੇਈ ਮਾਂ ਸੀ, ਉਸਨੂੰ ਪੁੰਨਿਆ ਦਾ ਕੋਈ ਵੀ ਕੰਮ ਨਹੀਂ ਸੀ ਚੰਗਾ ਲੱਗਦਾ। ਹੌਲੀ-ਹੌਲੀ ਦੋਵੇਂ ਕੁੜੀਆਂ ਵੱਡੀਆਂ ਹੋਣ ਲੱਗੀਆਂ। ਹੁਣ ਮਤਰੇਈ ਮਾਂ ਨੇ ਫਿਰ ਦੁਬਾਰਾ ਮਾਂ ਬਣਨ ਵਾਲੀ ਹੋ ਗਈ ਤੇ ਇੱਕ ਪੁੱਤਰ ਨੂੰ ਜਨਮ ਦਿੱਤਾ ਤੇ ਉਹਦੇ ਵਿੱਚ ਬਹੁਤ ਘਮੰਡ ਆ ਗਿਆ। ਹੁਣ ਤਾਂ ਬਿਲਕੁਲ ਹੀ ਪੁੰਨਿਆ ਨੂੰ ਵੇਖ ਕੇ ਖੁਸ਼ ਨਹੀਂ ਸੀ। ਉਹ ਆਪਣੇ ਬੱਚਿਆਂ ਵਿੱਚ ਹੀ ਖੁਸ਼ ਰਹਿੰਦੀ। ਜਦੋਂ ਕਿਸਾਨ ਆਪਣੀ ਬੇਟੀ ਪੁੰਨਿਆ ਨੂੰ ਪਿਆਰ ਕਰਦਾ ਤਾਂ ਦੂਜੀ ਪਤਨੀ ਰੂਪਾ ਕਿਸਾਨ ਨਾਲ ਬਹੁਤ ਲੜਾਈ ਕਰਦੀ। ਇਸ ਲਈ ਕਿਸਾਨ ਚੁੱਪ ਹੀ ਰਹਿੰਦਾ। ਜੋ ਵੀ ਰੂਪਾ ਕਹਿੰਦੀ, ਉਸ ਨੂੰ ਮੰਨ ਲੈਂਦਾ। ਹੌਲੀ-ਹੌਲੀ ਸਮਾਂ ਲੰਘਦਾ ਗਿਆ, ਦੋਵੇਂ ਲੜਕੀਆਂ ਜਵਾਨ ਹੋ ਗਈਆਂ। ਜੋ ਪੁੰਨਿਆ ਸੀ, ਉਹ ਤਾਂ ਬਹੁਤ ਹੀ ਰੱਬ ਨੂੰ ਮੰਨਣ ਵਾਲੀ, ਪੂਜਾ ਪਾਠ ਭਗਤੀ ਕਰਨ ਵਾਲੀ, ਸੁੰਦਰ ਤੇ ਸੁਸ਼ੀਲ ਸੀ ਤੇ ਉਸ ਦਾ ਉਲਟ ਮੱਸਿਆ ਆਪਣੇ ਨਾਮ ਦੀ ਤਰ੍ਹਾਂ ਕਰੂਪ ਤੇ ਸੁਭਾਅ ਦੀ ਬਹੁਤ ਸ਼ਰਾਰਤੀ ਤੇ ਭੈੜੀ ਸੀ। ਪਰ ਕਹਿੰਦੇ ਆ ਨਾ, ਮਾਂ ਲਈ ਕੀ ਸੁੰਦਰ ਤੇ ਕੀ ਬੇਸੂਰਤ। ਉਸ ਨੂੰ ਆਪਣੀ ਔਲਾਦ ਹੀ ਚੰਗੀ ਲੱਗਦੀ ਸੀ। ਜਿਹੜਾ ਲੜਕਾ ਸੀ, ਉਹਦਾ ਨਾਂ ਮੋਹਨ ਸੀ। ਉਹ ਪੁੰਨਿਆ ਨੂੰ ਬਹੁਤ ਪਿਆਰ ਕਰਦਾ ਸੀ। ਉਹਨੂੰ ਆਪਣੀ ਮਤਰੇਈ ਭੈਣ ਨਹੀਂ ਸਮਝਦਾ ਸੀ, ਪਰ ਮੱਸਿਆ ਤੇ ਉਹਦੀ ਮਾਂ ਪੁੰਨਿਆ ਨੂੰ ਬਹੁਤ ਮਾੜਾ ਸਮਝਦੀਆਂ ਸਨ। ਹੁਣ ਦੋਵੇਂ ਲੜਕੀਆਂ ਵਿਆਹ ਦੇ ਯੋਗ ਹੋ ਗਈਆਂ ਸਨ। ਜੋ ਪੁੰਨਿਆ ਸੀ, ਉਹ ਆਂਢੀਆਂ-ਗੁਆਂਢੀਆਂ ਸਭ ਦੀ ਬਹੁਤ ਚਹੇਤੀ ਸੀ, ਸਾਰਿਆਂ ਦੀ ਮਦਦ ਕਰਦੀ ਸੀ। ਕਿਸਾਨ ਨੇ ਕਿਹਾ, "ਪੁੰਨਿਆ ਦਾ ਵਿਆਹ ਕਰਨਾ ਚਾਹੁੰਦਾ ਹਾਂ।" ਤਾਂ ਕਿਸਾਨ ਦੀ ਪਤਨੀ ਨੇ ਕਿਹਾ, "ਲੜਕੀਆਂ ਦਾ ਵਿਆਹ ਤਾਂ ਬਾਅਦ 'ਚੋਂ ਕਰਾਂਗੇ, ਪਹਿਲਾਂ ਪੁੱਤਰ ਦਾ ਵਿਆਹ ਕਰ ਲਈਏ, ਘਰ ਵਿੱਚ ਨੂੰਹ ਲੈ ਆਈਏ।" ਕਿਉਂਕਿ ਲੜਕਾ ਵੀ ਜਵਾਨ ਸੀ ਤਾਂ ਉਹਨਾਂ ਨੇ ਘਰ ਵਿੱਚ ਆਪਣੇ ਬੇਟੇ ਦੀ ਸ਼ਾਦੀ ਕੀਤੀ। ਜਿਹੜੀ ਨੂੰਹ ਆਈ, ਉਹ ਪੁੰਨਿਆ ਨਾਲ ਬਹੁਤ ਹੀ ਖੁਸ਼ ਰਹਿੰਦੀ ਸੀ। ਪੁੰਨਿਆ ਵੀ ਆਪਣੀ ਭਾਬੀ ਦਾ ਪੂਰਾ ਖਿਆਲ ਰੱਖਦੀ ਸੀ। ਉਸ ਦੇ ਕੰਮ ਵਿੱਚ ਹੱਥ ਵਟਾਉਂਦੀ, ਹਰ ਤਰ੍ਹਾਂ ਦੀ ਮਦਦ ਕਰਦੀ। ਇਸ ਦੇ ਉਲਟ ਮੱਸਿਆ ਆਪਣੀ ਭਾਬੀ ਦੇ ਕਿਸੇ ਵੀ ਕੰਮ ਵਿੱਚ ਹੱਥ ਨਹੀਂ ਵਟਾਉਂਦੀ ਸੀ ਤੇ ਉਸ ਦਾ ਉਲਟ ਭਾਬੀ ਤੇ ਰੋਹਬ ਝਾੜਦੀ ਸੀ। ਭਾਬੀ ਦਾ ਪੁੰਨਿਆ ਵੱਲ ਜ਼ਿਆਦਾ ਲਗਾਅ ਹੋ ਗਿਆ ਤੇ ਮੱਸਿਆ ਨੂੰ ਘੱਟ ਪਸੰਦ ਕਰਨ ਲੱਗੀ, ਜੋ ਮਾਂ ਬੇਟੀ ਨੂੰ ਇਹ ਬਹੁਤ ਹੀ ਬੁਰਾ ਲੱਗਦਾ ਸੀ। ਇਹਦਾ ਕਰਕੇ ਪੁੰਨਿਆ ਨੂੰ ਹੋਰ ਵੀ ਤਾਅਨੇ ਸਹਿਣੇ ਪੈਂਦੇ ਸਨ। ਹੁਣ ਕਿਸਾਨ ਨੇ ਦੋਵਾਂ ਲੜਕੀਆਂ ਵਿਆਹੁਣ ਦੇ ਯੋਗ ਹੋਣ ਕਰਕੇ ਕੋਈ ਵਧੀਆ ਘਰ ਲੱਭ ਜਾਵੇ। ਉਹ ਕਿਸਾਨ ਨੂੰ ਕਹਿਣ ਲੱਗੀ, "ਜੇ ਪੁੰਨਿਆ ਵਾਸਤੇ ਵਧੀਆ ਘਰ ਵੇਖਾਂਗੇ ਤਾਂ ਦਾਜ ਦਹੇਜ ਕਿੱਥੋਂ ਲਿਆਵਾਂਗੇ? ਸਾਡੇ ਦੋ ਲੜਕੀਆਂ, ਅਸੀਂ ਇਹਨਾਂ ਨੂੰ ਕਿਵੇਂ ਕਰਾਂਗੇ? ਇਸ ਤਰ੍ਹਾਂ ਕਰੋ, ਪੁੰਨਿਆ ਵਾਸਤੇ ਕੋਈ ਸਧਾਰਨ ਜਿਹਾ ਘਰ ਵੇਖ ਲਓ। ਉਹ ਗਰੀਬ ਘਰ ਜਾ ਕੇ ਵੀ ਨਿਭਾ ਲਊਗੀ, ਸਾਨੂੰ ਜ਼ਿਆਦਾ ਖਰਚਾ ਵੀ ਨਹੀਂ ਕਰਨਾ ਪਵੇਗਾ।" ਕਿਸਾਨ ਨੇ ਆਪਣੀ ਘਰਵਾਲੀ ਦੀ ਗੱਲ ਮੰਨ ਕੇ ਇੱਕ ਦੂਜੇ ਪਿੰਡ ਵਿੱਚ ਇੱਕ ਗਰੀਬ ਘਰ ਦੇ ਲੜਕੇ ਨਾਲ ਰਿਸ਼ਤਾ ਪੱਕਾ ਕਰ ਦਿੱਤਾ। ਜਦੋਂ ਰਿਸ਼ਤਾ ਪੱਕਾ ਕਰਕੇ ਕਿਸਾਨ ਘਰੇ ਆਇਆ ਤਾਂ ਉਹਨੇ ਆਪਣੀ ਪਤਨੀ ਨੂੰ ਦੱਸਿਆ ਕਿ ਉਸ ਨੇ ਪੁੰਨਿਆ ਦਾ ਰਿਸ਼ਤਾ ਤੈਅ ਕਰ ਦਿੱਤਾ। ਸੁਣ ਕੇ ਰੂਪਾ ਬਹੁਤ ਖੁਸ਼ ਹੋਈ, ਬੋਲੀ, "ਮੇਰੀ ਇੱਕ ਗੱਲ ਹੋਰ ਮੰਨ ਲਓ, ਤੁਸੀਂ ਮੱਸਿਆ ਦਾ ਰਿਸ਼ਤਾ ਕਿਸੇ ਵਧੀਆ ਘਰ ਵਿੱਚ ਕਰ ਦਿਓ। ਇਹ ਸੁਭਾਅ ਦੀ ਬਹੁਤ ਤੇਜ਼ ਤੇ ਅੜੀਅਲ ਆ। ਦੋਵੇਂ ਭੈਣਾਂ ਇੱਕ ਦਿਨ ਵਿਆਹ ਕਰ ਦੇਵਾਂਗੇ, ਬਹੁਤ ਸਾਰੇ ਖਰਚੇ ਘੱਟ ਜਾਣਗੇ। ਸਾਨੂੰ ਆਪਣਾ ਜੋ ਵੀ ਸਹੂਲਤ ਦੇ ਮੁਤਾਬਕ ਆਪਾਂ ਕਰ ਲਵਾਂਗੇ।" ਪਤਨੀ ਦੀ ਇਹ ਗੱਲ ਕਿਸਾਨ ਨੂੰ ਵਧੀਆ ਲੱਗੀ। ਉਸਨੇ ਪੁੰਨਿਆ ਦਾ ਰਿਸ਼ਤਾ ਕੀਤਾ ਉਸੇ ਪਿੰਡ ਦੇ ਹੀ ਇੱਕ ਸੇਠ ਦੇ ਘਰ। ਮੁੰਡੇ ਨਾਲ ਮੱਸਿਆ ਦਾ ਰਿਸ਼ਤਾ ਵੀ ਤੈਅ ਕਰ ਦਿੱਤਾ। ਹੁਣ ਪੁੰਨਿਆ ਦੀ ਮਤਰੇਈ ਮਾਂ ਬਹੁਤ ਖੁਸ਼ ਸੀ ਕਿ ਮੇਰੀ ਧੀ ਬੜੇ ਠਾਠ-ਬਾਠ ਨਾਲ ਰਹੂ, ਕਿਤੇ ਪੁੰਨਿਆ ਜੋ ਮਤਰੇਈ ਸੀ, ਉਹ ਦੁੱਖ ਭੋਗੂ। ਪਰ ਪੁੰਨਿਆ ਦੀ ਭਾਬੀ ਨੂੰ ਬੜਾ ਹੀ ਅਜੀਬ ਜਿਹਾ ਲੱਗਿਆ। ਉਹਨੇ ਕਿਹਾ, "ਤੁਸੀਂ ਇਹ ਸਭ ਸਹੀ ਨਹੀਂ ਕੀਤਾ।" ਪਰ ਸੱਸ ਅੱਗੇ ਵਿਚਾਰੀ ਦੀ ਚੱਲਦੀ ਨਹੀਂ ਸੀ, ਇਸ ਲਈ ਉਹ ਚੁੱਪ ਰਹਿੰਦੀ। ਉਹ ਕੁਝ ਨਹੀਂ ਕਰ ਸਕਦੀ ਸੀ। ਦੋਵਾਂ ਦੀ ਬਰਾਤ ਇੱਕ ਦਿਨ ਆਈ। ਮੱਸਿਆ ਦੇ ਲਈ ਕਿਸਾਨ ਤੇ ਉਹਦੀ ਪਤਨੀ ਨੇ ਆਪਣੀ ਹੈਸੀਅਤ ਤੋਂ ਵੱਧ ਕੇ ਦਹੇਜ ਦਿੱਤਾ ਤੇ ਵਿਚਾਰੀ ਪੁੰਨਿਆ ਨੂੰ ਬਿਨਾਂ ਦਾਜ ਦੇ ਦਿੱਤੇ ਕੁਝ ਵੀ ਨਾ ਦਿੱਤਾ, ਵਿਦਾ ਕਰ ਦਿੱਤਾ। ਪੁੰਨਿਆ ਨੇ ਆਪਣੇ ਢੰਗ ਵਿਵਹਾਰ ਨਾਲ ਸਹੁਰਿਆਂ ਦਾ ਦਿਲ ਜਿੱਤ ਲਿਆ। ਉਹ ਗਰੀਬ ਜ਼ਰੂਰ ਸੀ। ਪੁੰਨਿਆ ਵੱਡਿਆਂ ਦੀ ਇੱਜ਼ਤ ਕਰਦੀ, ਸੱਸ ਸਹੁਰੇ ਦਾ ਪੂਰਾ ਧਿਆਨ ਕਰਦੀ ਤੇ ਆਪਣੇ ਘਰ ਵਾਲੇ ਦਾ ਵੀ ਪੂਰਾ ਖਿਆਲ ਰੱਖਦੀ। ਘਰ ਦਾ ਸਾਰਾ ਕੰਮ ਕਰਦੀ। ਉਹਦੇ ਘਰ ਵਿੱਚ ਸੁੱਖ ਸ਼ਾਂਤੀ ਤੇ ਦੋਵੇਂ ਸਮੇਂ ਪੂਜਾ ਪਾਠ ਕਰਦੀ। ਗਰੀਬੀ ਹੋਣ ਕਰਕੇ ਥੋੜ੍ਹੇ ਜਿਹੇ ਨਾਲ ਵੀ ਗੁਜ਼ਾਰਾ ਕਰ ਲੈਂਦੀ। ਉੱਧਰ ਮੱਸਿਆ ਜੋ ਸੇਠ ਦੇ ਘਰ ਵਿਆਹੀ ਸੀ, ਉਹਦੇ ਠਾਠ ਹੀ ਵੱਖਰੇ ਸੀ। ਉਹ ਘਰ ਵਿੱਚ ਨੌਕਰ ਚਾਕਰ ਲੱਗੇ ਹੋਏ ਸੀ, ਪਰ ਫਿਰ ਵੀ ਉਹ ਪੁੰਨਿਆ ਤੋਂ ਜਲ ਮੱਚਦੀ ਸੀ। ਇੱਕ ਦਿਨ ਮੱਸਿਆ ਨੇ ਆਪਣੇ ਘਰ ਵਿੱਚ ਕੀਰਤਨ ਰੱਖਿਆ। ਸਾਰੇ ਪਿੰਡ ਵਿੱਚ ਸੱਦਾ ਦਿੱਤਾ, ਪਰ ਪੁੰਨਿਆ ਨੂੰ ਉਹਨੇ ਨਹੀਂ ਬੁਲਾਇਆ। ਪੁੰਨਿਆ ਦੀ ਗੁਆਂਢਣ ਜਦੋਂ ਕੀਰਤਨ ਵਿੱਚ ਜਾਣ ਲੱਗੀ ਤਾਂ ਉਹਨੇ ਕਿਹਾ, "ਪੁੰਨਿਆ ਭੈਣੇ, ਤੁਸੀਂ ਵੀ ਚੱਲੋ, ਤੁਹਾਡੀ ਭੈਣ ਦੇ ਘਰ ਕੀਰਤਨ ਹੀ ਹੈ।" ਪੁੰਨਿਆ ਨੇ ਕਿਹਾ, "ਮੇਰੀ ਭੈਣ ਨੇ ਮੈਨੂੰ ਸੱਦਾ ਨਹੀਂ ਦਿੱਤਾ, ਬਿਨਾਂ ਸੱਦੇ ਕਿਵੇਂ ਜਾ ਸਕਦੀ ਹਾਂ?" ਗੁਆਂਢਣ ਨੇ ਕਿਹਾ, "ਭੈਣ, ਕੀਰਤਨ ਵਿੱਚ ਸੱਦੇ ਦੀ ਲੋੜ ਨਹੀਂ ਹੁੰਦੀ। ਜਿੰਨਾ ਆਪਾਂ ਭਜਨ ਕੀਰਤਨ ਵਿੱਚ ਜਾਂਦੇ, ਉਹੀ ਜ਼ਿਆਦਾ ਪੁੰਨ ਮਿਲਦਾ।" ਅੱਗੋਂ ਪੁੰਨਿਆ ਹੋਈ ਧਾਰਮਿਕ ਵਿਚਾਰਾਂ ਵਾਲੀ ਦੀਆਂ ਗੱਲਾਂ ਸੁਣ ਕੇ ਤਿਆਰ ਹੋ ਗਈ। ਆਪਣੀ ਭੈਣ ਦੇ ਘਰ ਪਹੁੰਚ ਗਈ। ਜਦੋਂ ਭੈਣ ਦੇ ਘਰ ਪਹੁੰਚੀ ਤਾਂ ਉਸ ਨੂੰ ਵੇਖ ਕੇ ਉਹ ਬਹੁਤ ਹੀ ਬੁਰਾ ਭਲਾ ਕਹਿਣ ਲੱਗੀ, "ਮੈਂ ਤਾਂ ਤੈਨੂੰ ਬੁਲਾਇਆ ਹੀ ਨਹੀਂ, ਫਿਰ ਤੂੰ ਕਿਉਂ ਆ ਗਈ?" ਪੁੰਨਿਆ ਨੇ ਕਿਹਾ, "ਮੈਂ ਤਾਂ ਪੂਜਾ ਪਾਠ ਕਰਕੇ ਤੇਰੇ ਘਰ ਆ ਗਈ।" ਮੱਸਿਆ ਨੇ ਕਿਹਾ, "ਜੇ ਤੂੰ ਹੀ ਗਈ ਹੈ ਤਾਂ ਚੁੱਪ ਕਰਕੇ ਇੱਕ ਕੋਨੇ ਵਿੱਚ ਬੈਠ ਜਾ, ਕਿਸੇ ਨੂੰ ਕੁਝ ਨਹੀਂ ਕਹਿਣਾ।" ਉਹ ਵਿਚਾਰੀ ਚੁੱਪਚਾਪ ਇੱਕ ਪਾਸੇ ਬੈਠ ਗਈ। ਪੁੰਨਿਆ ਧਾਰਮਿਕ ਵਿਚਾਰਾਂ ਵਾਲੀ ਸੀ। ਜਦੋਂ ਭਜਨ ਬੰਦਗੀ ਹੋਈ ਤਾਂ ਉਹ ਮਗਨ ਹੋ ਗਈ। ਜਦੋਂ ਕੀਰਤਨ ਖਤਮ ਹੋਇਆ ਤਾਂ ਸਾਰਿਆਂ ਨੂੰ ਪ੍ਰਸ਼ਾਦ ਦਿੱਤਾ ਗਿਆ, ਪਰ ਮੱਸਿਆ ਨੇ ਪੁੰਨਿਆ ਨੂੰ ਪ੍ਰਸ਼ਾਦ ਨਾ ਦਿੱਤਾ। ਉਸ ਦਾ ਬੜਾ ਹੀ ਅਪਮਾਨ ਕੀਤਾ। ਕਹਿਣ ਲੱਗੇ, "ਕਿੰਨੇ ਢੀਠ ਲੋਕ ਆ, ਬਿਨਾਂ ਸੱਦੇ ਹੀ ਆ ਜਾਂਦੇ ਆ।" ਅਪਮਾਨ ਦਾ ਘੁੱਟ ਪੀ ਕੇ ਪੁੰਨਿਆ ਆਪਣੇ ਘਰ ਆ ਗਈ, ਪਰ ਅੱਜ ਉਸ ਨੂੰ ਆਪਣੀ ਛੋਟੀ ਭੈਣ ਮੱਸਿਆ ਦੀਆਂ ਗੱਲਾਂ ਸੂਲਾਂ ਦੀ ਤਰ੍ਹਾਂ ਚੁਭੀਆਂ ਸੀ। ਉਹ ਘਰ ਆ ਕੇ ਬਹੁਤ ਰੋਈ ਤੇ ਘਰ ਵਾਲਿਆਂ ਨੂੰ ਰੋਟੀ ਖਵਾਈ ਤੇ ਵਿਚਾਰੀ ਮਨ ਹੀ ਮਨ ਵਿੱਚ ਬੜਾ ਦੁਖੀ ਹੋਈ। ਉਹ ਆਪਣੇ ਘਰ ਵਾਲੇ ਨੂੰ ਕਹਿਣ ਲੱਗੀ, "ਅੱਜ ਮੇਰਾ ਮਨ ਬਹੁਤ ਹੀ ਉਦਾਸ ਹੈ, ਮੈਂ ਪੇਕੇ ਘਰ 'ਚ ਜਾਣਾ ਚਾਹੁੰਦੀ ਹਾਂ।"
ਤੁਸੀਂ ਬੱਚਿਆਂ ਨੂੰ ਵੇਖ ਲੈਣਾ, ਮੈਂ ਸਵੇਰੇ ਜਲਦੀ ਆ ਜਾਊਂਗੀ। ਅੱਖਾਂ ਨਾਲ ਉਸਨੇ ਆਪਣੇ ਸੱਸ ਸਹੁਰੇ ਤੇ ਪਤੀ ਤੋਂ ਆਗਿਆ ਲੈ ਕੇ ਪੇਕੇ ਘਰ ਤੁਰ ਪਈ। ਜਿਹੜੀ ਪੁੰਨਿਆ ਦੀ ਭਾਬੀ ਸੀ, ਉਹ ਬਹੁਤ ਹੀ ਉਸ ਦੀ ਮਦਦ ਕਰਦੀ ਸੀ ਤੇ ਪੁੰਨਿਆ ਜਦੋਂ ਵੀ ਦੁਖੀ ਹੁੰਦੀ ਤਾਂ ਆਪਣੀ ਭਾਬੀ ਕੋਲ ਜਾਂਦੀ ਤੇ ਉਹਦੀ ਭਾਬੀ ਉਸਦਾ ਪੂਰਾ ਸਹਿਯੋਗ ਦਿੰਦੀ ਸੀ। ਹੁਣ ਪੁੰਨਿਆ ਵਿਚਾਰੀ ਪੈਦਲ ਹੀ ਆਪਣੇ ਪੇਕਿਆਂ ਘਰ ਨੂੰ ਤੁਰ ਪਈ। ਤੁਰਦੀ ਤੁਰਦੀ ਜੰਗਲ ਦੇ ਰਸਤੇ ਜਾਂਦੀ ਪਈ ਸੀ। ਫਿਰ ਉਸਨੇ ਵੇਖਿਆ ਇੱਕ ਔਰਤ ਬੈਠੀ ਹੋਈ ਸੀ। ਉਹ ਬਹੁਤ ਹੀ ਬੁੱਢੀ ਸੀ। ਉਹਦੇ ਚਿੱਟੇ ਵਾਲ ਸੀ। ਉਹ ਬੁੱਢੀ ਔਰਤ ਨੂੰ ਕਹਿਣ ਲੱਗੇ, "ਧੀਏ, ਮੈਂ ਬਹੁਤ ਲਾਚਾਰ ਹਾਂ, ਮੇਰੇ ਵਾਲ ਖੁੱਲ੍ਹ ਗਏ, ਇਹਨਾਂ ਨੂੰ ਬੰਨ੍ਹ ਦੇਵੇਂ, ਮੈਨੂੰ ਇਹਨਾਂ ਨਾਲ ਬਹੁਤ ਗਰਮੀ ਲੱਗਦੀ ਹੈ।" ਉਹ ਧਾਰਮਿਕ ਵਿਚਾਰਾਂ ਵਾਲੀ ਸੀ। ਉਸਨੇ ਕਿਹਾ ਪੁੰਨਿਆ ਨੂੰ ਉਸ ਮਾਤਾ ਤੇ ਦਇਆ ਆ ਗਈ। ਉਹਨੇ ਬੁੱਢੀ ਮਾਈ ਦੇ ਵਾਲਾਂ 'ਤੇ ਤੇਲ ਲਾ ਕੇ ਚੰਗੀ ਤਰ੍ਹਾਂ ਸਿਰ ਵਾਹ ਦਿੱਤਾ। ਮਾਂ ਕਹਿਣ ਲੱਗੀ, "ਮੇਰਾ ਜਿਹੜਾ ਤੁਲਸੀ ਦਾ ਚਬੂਤਰਾ, ਉਸ ਨੂੰ ਵੀ ਬੜੀ ਗੰਦਗੀ ਆ, ਉਸ ਨੂੰ ਵੀ ਸਾਫ਼ ਕਰ ਦੇ।" ਤਾਂ ਉਸਨੇ ਉਸ ਨੂੰ ਵੀ ਸਾਫ਼ ਕਰ ਦਿੱਤਾ। ਫਿਰ ਉਸਨੇ ਕਿਹਾ, "ਹੁਣ ਮੈਨੂੰ ਮਾਂ ਆਗਿਆ ਦਵੋ, ਮੈਂ ਆਪਣੇ ਪੇਕੇ ਘਰ ਜਾ ਰਹੀ ਹਾਂ।" ਬੁੱਢੀ ਮਾਈ ਤੋਂ ਆਸ਼ੀਰਵਾਦ ਲੈ ਕੇ ਉਹ ਖੁਸ਼ੀ-ਖੁਸ਼ੀ ਅੱਗੇ ਚਲੀ ਗਈ। ਅੱਗੇ ਗਈ ਤਾਂ ਉਹਨੇ ਵੇਖਿਆ ਇੱਕ ਬੁੱਢਾ ਬਾਬਾ ਲੰਮੇ ਵਾਲਾਂ ਵਾਲਾ ਬੜੇ ਹੀ ਬੇਢੰਗ ਜਿਹੇ ਰੂਪ ਕਰਕੇ ਬੈਠਾ ਹੋਇਆ ਸੀ। ਉਹ ਪੁੰਨਿਆ ਨੂੰ ਵੇਖ ਕੇ ਕਹਿਣ ਲੱਗਾ, "ਧੀਏ, ਤੂੰ ਮੈਨੂੰ ਧਾਰਮਿਕ ਵਿਚਾਰਾਂ ਵਾਲੀ ਲੱਗਦੀ ਹਾਂ, ਕਿਉਂਕਿ ਰੱਬ ਪਰਖਦਾ।" ਬੋਲੀ, "ਬਾਬਾ, ਮੈਂ ਹੁਣ ਪਾਣੀ ਲਿਆਈ ਹੂੰ।" ਬਾਬੇ ਨੇ ਪਾਣੀ ਪੀਤਾ ਤੇ ਕਿਹਾ, "ਮੇਰੇ ਪੈਰਾਂ 'ਤੇ ਕਿੰਨੇ ਜ਼ਖਮ ਹੋ ਗਏ, ਮੱਖੀਆਂ ਫਿਰਦੀਆਂ ਏ, ਮੈਂ ਬਹੁਤ ਬੁੱਢਾ, ਇਹਨਾਂ ਜ਼ਖਮਾਂ ਦੇ ਕੋਲ ਕੋਈ ਕੱਪੜੇ ਨਾਲ ਸਾਫ਼ ਕਰ ਦੇ, ਮੇਰੇ ਜ਼ਖਮਾਂ ਨੂੰ ਧੋ ਦੇ।" ਉਸਨੇ ਪਾਣੀ ਨਾਲ ਬਾਬੇ ਦੇ ਜ਼ਖਮ ਸਾਫ਼ ਕੀਤੇ ਤੇ ਆਪਣਾ ਹੀ ਕੱਪੜਾ ਪਾੜ ਕੇ ਪੱਟੀ ਬੰਨ੍ਹ ਦਿੱਤੀ ਤੇ ਖੁਸ਼ੀ ਨਾਲ ਆਸ਼ੀਰਵਾਦ ਲੈ ਕੇ ਅੱਗੇ ਚਲੀ ਗਈ। ਅੱਗੇ ਇੱਕ ਮੰਦਰ, ਉੱਥੇ ਇੱਕ ਬੁੱਢੀ ਔਰਤ ਬੈਠੀ ਤੇ ਕਹਿਣ ਲੱਗੀ, "ਬੇਟਾ, ਮੈਂ ਬੜੀ ਬੁੱਢੀ ਆਂ, ਮੰਦਰ ਦੀ ਮੇਰੇ ਤੋਂ ਸਫਾਈ ਨਹੀਂ ਹੁੰਦੀ, ਜੇ ਤੂੰ ਚਾਹਵੇ ਤਾਂ ਇਸ ਨੂੰ ਸਾਫ਼ ਕਰ ਦੇ।" ਤਾਂ ਪੁੰਨਿਆ ਨੇ ਉਸ ਬੁੱਢੀ ਮਾਂ ਦੇ ਕਹਿਣ 'ਤੇ ਮੰਦਰ ਦੀ ਸਫਾਈ ਕਰ ਦਿੱਤੀ। ਉਸ ਮਾਂ ਦੇ ਪੈਰ ਹੱਥ ਘੁੱਟ ਦਿੱਤੇ ਤੇ ਅੱਗੇ ਚਲੀ ਗਈ। ਉਹਦੇ ਪੇਕੇ ਪਿੰਡ ਜਾਣ ਲਈ ਗੰਗਾ ਨਦੀ ਪੈਂਦੀ ਸੀ। ਗੰਗਾ ਨਦੀ ਦੇ ਬਾਹਰ ਇੱਕ ਮਾਈ ਹੋਰ ਮਿਲ ਗਈ। ਮਾਈ ਨੇ ਕਿਹਾ, "ਧੀਏ, ਮੇਰੇ ਸਿਰ ਵਿੱਚ ਬਹੁਤ ਹੀ ਜੂੰਆਂ ਪਈਆਂ ਨੇ, ਮੇਰੇ ਸਿਰ ਸਾਫ਼ ਕਰ ਦੇ, ਸਫਾਈ ਨਹੀਂ ਹੁੰਦੀ।" ਤਾਂ ਪੁੰਨਿਆ ਨੇ ਉਸਦੀ ਸਾਫ਼ ਸਫਾਈ ਕਰਕੇ ਗੰਗਾ ਦੀ ਘਾਟ ਦੇ ਆਸ-ਪਾਸ ਜੋ ਵੀ ਗੰਦਗੀ ਸੀ ਸਾਫ਼ ਕਰ ਦਿੱਤੀ। ਉਹਨੇ ਮਾਈ ਤੋਂ ਪੁੱਛਿਆ, "ਬੇਟਾ, ਤੂੰ ਕਿੱਥੇ ਜਾ ਰਹੀ ਏਂ?" ਉਹਨੇ ਸਾਰੀ ਗੱਲ ਦੱਸੀ, "ਮੈਂ ਆਪਣੀ ਭਾਬੀ ਨੂੰ ਮਿਲਣ ਜਾ ਰਹੀ ਹਾਂ।" ਉਸਨੇ ਉਸਨੂੰ ਬੇੜੀ ਦਿੱਤੀ ਤੇ ਕਿਹਾ, "ਬੇੜੀ 'ਤੇ ਚਲੀ ਜਾਓ।" ਆਪਣੀ ਭਾਬੀ ਕੋਲ ਆ ਕੇ ਉਸਨੇ ਅੱਜ ਭਾਬੀ ਨੂੰ ਕੋਈ ਵੀ ਮੱਸਿਆ ਦੀ ਗੱਲ ਨਾ ਦੱਸੀ, ਜੋ ਉਹਦੇ ਘਰ ਉਸਦੀ ਬੇਅਦਬੀ ਹੋਈ ਸੀ। ਉਸਨੇ ਉਹ ਸਭ ਕਿਸੇ ਨੂੰ ਨਾ ਦੱਸੀ। ਭਾਬੀ ਨੂੰ ਮਿਲੇ, ਭਤੀਜੇ ਭਤੀਜੀਆਂ ਨੂੰ ਮਿਲੀ ਤੇ ਆਪਣੇ ਬਾਪ ਤੇ ਆਪਣੀ ਮਤਰੇਈ ਮਾਂ ਨੂੰ ਮਿਲੀ। ਮਤਰੇਈ ਮਾਂ ਨੂੰ ਵੇਖ ਕੇ ਗੁੱਸਾ ਚੜ੍ਹ ਗਿਆ ਤੇ ਤਾਨੇ ਤਾਅਨੇ ਸੁਣਾਉਣ ਲੱਗੀ, "ਪਤੀ ਦੇ ਘਰ ਵੀ ਨਹੀਂ ਨਿਭਦੀ, ਜਦੋਂ ਵੇਖੋ ਮੂੰਹ ਚੁੱਕ ਕੇ ਤੁਰ ਆਉਂਦੀ ਆ।" ਭਾਬੀ ਬੋਲੀ, "ਕੋਈ ਗੱਲ ਨਹੀਂ, ਮਾਂ ਦੀਆਂ ਬੇਟੀਆਂ ਤਾਂ ਆਪਣੇ ਪੇਕਿਆਂ ਦੇ ਘਰ ਹੀ ਆਉਂਦੀਆਂ ਨੇ, ਆਪਣੇ ਕੋਲ ਹੀ ਆਊਗੀ।" ਭਾਬੀ ਦੇ ਨਾਲ ਰਲ ਕੇ ਸਾਰਾ ਕੰਮ ਕੀਤਾ ਤੇ ਭਾਬੀ ਨੇ ਉਹ ਖੁਸ਼ੀ-ਖੁਸ਼ੀ ਉਹਦਾ ਹਾਲ-ਚਾਲ ਪੁੱਛਿਆ। ਦੋਨੋਂ ਖੁਸ਼ ਹੋ ਗਈਆਂ। ਅਗਲੇ ਦਿਨ ਉਹ ਬੋਲੀ, "ਮੈਂ ਰਾਤ ਰਹਿ ਲਈ ਆ ਭਾਬੀ, ਹੁਣ ਮੈਨੂੰ ਆਗਿਆ ਦੇ ਦਿਓ, ਮੈਨੂੰ ਆਪਣੇ ਸਹੁਰੇ ਤੇ ਜਾਣੀ ਆ ਕੇ ਉਸਨੂੰ ਉਹਨੇ ਕਿਹਾ, "ਮੈਨੂੰ ਤੁਹਾਨੂੰ ਵੇਖ ਕੇ ਬਹੁਤ ਵਧੀਆ ਲੱਗਿਆ, ਕੋਈ ਗੱਲ ਵੀ ਨਾ ਦੱਸੀ।" ਜਾਣ ਲੱਗਿਆਂ ਉਹਨੇ ਭਾਬੀ ਨੇ ਕਿਹਾ, "ਖਾਲੀ ਹੱਥ ਘਰੋਂ ਨਹੀਂ ਜਾਈਦਾ।" ਉਸ ਨੂੰ ਇੱਕ ਸਾੜੀ ਦਿੱਤੀ। ਫਿਰ ਉਹ ਆਪਣੇ ਘਰ ਨੂੰ ਚੱਲ ਪਈ ਤੇ ਜਾਂਦਿਆਂ ਉਸ ਨੂੰ ਗੰਗਾ 'ਤੇ ਪਹੁੰਚਦਿਆਂ ਗੰਗਾ ਮਾਈ ਨੇ ਕਿਹਾ, "ਧੀਏ, ਤੂੰ ਉਹ ਜੋ ਕੱਲ੍ਹ ਮੇਰੀ ਸੇਵਾ ਕਰਕੇ ਗਈ ਸੀ, ਇਹ ਮੇਰੇ ਕੋਲ ਥੋੜ੍ਹੀ ਜਿਹੀ ਰੇਤ ਆ, ਇਹ ਲੈ ਜਾ।" ਉਹਨੇ ਝੋਲੀ ਅੱਡੀ ਤੇ ਰੇਤ ਪਵਾ ਲਈ, ਆਸ਼ੀਰਵਾਦ ਸਮਝ ਕੇ ਲੈ ਗਈ। ਫਿਰ ਅੱਗੋਂ ਗਈ ਤਾਂ ਪਾਰਵਤੀ ਮਾਈ ਮੰਦਰ ਵਿੱਚ ਮਿਲੀ। ਉਹ ਪਾਰਵਤੀ ਮਾਈ ਨੇ ਉਹਨੂੰ ਕਿਹਾ, "ਧੀਏ, ਤੂੰ ਕੱਲ੍ਹ ਵਾਲੀ ਆਂ ਜੋ ਮੇਰੀ ਸੇਵਾ ਕਰਕੇ ਗਈ ਸੀ?" ਤਾਂ ਉਸਨੇ ਕਿਹਾ, "ਮੇਰੇ ਕੋਲ ਤਾਂ ਇਹ ਅੰਗਾਰੇ ਆ, ਤੂੰ ਇਹ ਲੈ ਜਾ।" ਉਸਨੇ ਉਹ ਵੀ ਝੋਲੀ ਵਿੱਚ ਪਵਾ ਲਏ, ਅੱਗੇ ਚਲੀ ਗਈ। ਫਿਰ ਉਸਨੂੰ ਉਹ ਬਾਬਾ ਜੋਸ਼ੀ ਭਗਵਾਨ ਸੀ, ਉਹਦੀ ਸੇਵਾ ਕੀਤੀ, ਉਹ ਮਿਲਿਆ। "ਧੀਏ, ਤੂੰ ਕੱਲ੍ਹ ਵਾਲੀ ਆਂ?" ਉਹਨੇ ਕਿਹਾ, "ਹਾਂਜੀ।" ਉਹਨੇ ਕਿਹਾ, "ਹੁਣ ਠੀਕ?" ਉਹਨੇ ਕਿਹਾ, "ਮੈਂ ਬਿਲਕੁਲ ਠੀਕ ਹਾਂ। ਮੇਰੇ ਕੋਲ ਥੋੜ੍ਹੀ ਜਿਹੀ ਸਵਾਹ ਆ, ਇਹ ਤੂੰ ਲੈ ਜਾ।" ਪੁੰਨਿਆ ਨੇ ਝੋਲੀ ਅੱਡੀ ਤੇ ਸਵਾਹ ਲੈ ਕੇ ਅੱਗੇ ਤੁਰ ਗਏ। ਫਿਰ ਉਹ ਤੁਲਸੀ ਮਾਤਾ ਮਿਲੀ। "ਧੀਏ, ਤੂੰ ਕੱਲ੍ਹ ਵਾਲੀ ਆਂ?" "ਹਾਂ।" ਉਹਨੇ ਕਿਹਾ, "ਹਾਂ, ਮੈਂ ਕੱਲ੍ਹ ਵਾਲੀ ਆਂ। ਤੂੰ ਮੇਰੇ ਇੰਨੀ ਸੇਵਾ ਕੀਤੀ, ਮੇਰੇ ਕੋਲ ਹੋਰ ਕੁਝ ਤਾਂ ਨਹੀਂ।" ਥੋੜ੍ਹੀ ਜਿਹੀ ਤੁਲਸੀ ਤੋੜ ਕੇ ਪੁੰਨਿਆ ਨੂੰ ਦੇ ਦਿੱਤੀ ਤੇ ਉਹ ਝੋਲੀ ਅੱਡ ਕੇ ਪਵਾ ਕੇ ਘਰੇ ਚਲੀ ਗਈ। ਉਹਨੇ ਸਾਰੀ ਪੋਟਲੀ ਬਣਾਈ ਤੇ ਘਰ ਦੇ ਕੋਨੇ ਵਿੱਚ ਰੱਖ ਦਿੱਤੀ ਤੇ ਸ਼ਾਮ ਹੋ ਗਈ। ਆਪਣੇ ਘਰ ਦੇ ਕੰਮ ਵਿੱਚ ਲੱਗ ਗਈ। ਬੱਚਿਆਂ ਲਈ ਰੋਟੀ ਪਾਣੀ ਬਣਾਇਆ, ਸਾਫ਼ ਸਫਾਈ ਕੀਤੀ, ਸਾਰਿਆਂ ਨੂੰ ਖਵਾਇਆ ਤੇ ਆਪਣੇ ਘਰ ਵਾਲੇ ਨੂੰ ਖਵਾਇਆ ਤੇ ਖੁਦ ਰੋਟੀ ਖਾਧੀ ਤੇ ਸੌਂ ਗਏ। ਜਦੋਂ ਸਵੇਰੇ ਉੱਠੀ ਤਾਂ ਪੁੰਨਿਆ ਨੇ ਝਾੜੂ ਲਾਉਣ ਲੱਗੀ ਤਾਂ ਕੋਨਾ ਜਿੱਥੇ ਪੋਟਲੀ ਰੱਖੀ ਸੀ, ਹੀਰੇ ਮੋਤੀਆਂ ਨਾਲ ਚਮਕਦਾ ਪਿਆ ਸੀ। ਉਹਦਾ ਪਤੀ ਬੋਲਿਆ, "ਪੁੰਨਿਆ, ਇਹ ਸਭ ਕੀ ਹੈ? ਤੂੰ ਕੱਲ੍ਹ ਕੀ ਲੈ ਕੇ ਗਈ ਸੀ? ਇਹ ਕੀ ਚਮਤਕਾਰ ਹੋ ਗਿਆ? ਕਿਤੇ ਚੋਰੀ ਕਰਕੇ ਲਿਆਈ ਆਂ?" ਪੁੰਨਿਆ ਕਹਿਣ ਲੱਗੀ, "ਮੈਂ ਕਿਤੇ ਚੋਰੀ ਨਹੀਂ ਕੀਤੀ, ਇਹ ਸਭ ਕੁਝ ਪਰਮਾਤਮਾ ਨੇ ਮੈਨੂੰ ਖੁਸ਼ ਹੋ ਕੇ ਦਿੱਤਾ।" ਉਹਦੀ ਭੈਣ ਨੇ ਉਹਦੇ ਨਾਲ ਬਦਸਲੂਕੀ ਕੀਤੀ ਸੀ, ਉਸ ਬਾਰੇ ਵੀ ਉਸਨੇ ਪਤੀ ਨੂੰ ਦੱਸਿਆ। ਫਿਰ ਉਸਨੇ ਸਾਰੀ ਕਹਾਣੀ, ਜਿਵੇਂ ਪੇਕਿਆਂ ਤੋਂ ਗਈ, ਰਸਤੇ ਵਿੱਚ ਉਹਨੂੰ ਕੌਣ-ਕੌਣ ਮਿਲੇ, ਸਾਰੀ ਦੱਸੀ ਤਾਂ ਪਤਨੀ ਨੇ ਵੀ ਪਤੀ ਨੇ ਹੱਥ ਜੋੜ ਕੇ ਲੈ ਕੇ, "ਤੂੰ ਸੱਚਮੁੱਚ ਰੱਬ ਦੇ ਦਰਸ਼ਨ ਕਰਕੇ ਆਈ ਆਂ। ਤੂੰ ਸੱਚੀ ਔਰਤ, ਦੁੱਖ ਸੁੱਖ ਸਭ ਦਾ ਜਾਣਦੀ। ਤੇਰੇ 'ਤੇ ਮਹਾਰਾਜ ਮਿਹਰਬਾਨ ਹੋਇਆ ਹੈ, ਤੇਰੇ ਸਾਰੇ ਦੁੱਖ ਕੱਟ ਦਿੱਤੇ, ਤੇਰੇ ਦੁੱਖਾਂ ਦਾ ਅੰਤ ਕਰ ਦਿੱਤਾ।" ਹੁਣ ਪੁੰਨਿਆ ਦੇ ਦਿਨ ਬਦਲ ਗਏ। ਜਿਸ ਦਿਨ ਰੱਬ ਬਦਲੇ, ਕੌਣ ਉਸ ਨੂੰ ਟਾਲਣ ਵਾਲਾ ਕੌਣ ਹੁੰਦਾ ਹੈ? ਜਿਸ ਦੇ ਦਿਨ ਰੱਬ ਬਦਲੇ, ਉਹਨੂੰ ਕੋਈ ਨਹੀਂ ਰੋਕ ਸਕਦਾ। ਪੁੰਨਿਆ ਦੇ ਘਰ ਕਿਸੇ ਚੀਜ਼ ਦੀ ਕਮੀ ਨਾ ਰਹੀ। ਟੁੱਟੀ ਜਿਹੀ ਝੌਂਪੜੀ ਵਧੀਆ ਘਰ ਬਣ ਗਿਆ। ਪਿੰਡ ਵਿੱਚ ਇਹ ਗੱਲ ਅੱਗ ਵਾਂਗੂ ਫੈਲ ਗਈ। ਪੁੰਨਿਆ ਦੀ ਇਹ ਗੱਲ ਸੁਣਦੀ ਭੈਣ ਮੱਸਿਆ ਤੱਕ ਪਹੁੰਚ ਗਈ। ਮੱਸਿਆ ਸੁਣ ਕੇ ਬੜਾ ਹੀ ਦੁਖੀ ਹੋਈ। ਉਹ ਭੱਜੀ-ਭੱਜੀ ਪੁੰਨਿਆ ਦੇ ਘਰ ਆਈ ਤੇ ਬੋਲੀ, "ਤੂੰ ਸੱਚ ਦੱਸ, ਇੰਨੀ ਕਿਵੇਂ ਅਮੀਰ ਹੋਈ? ਤੈਨੂੰ ਗਰੀਬ ਰਹਿਣਾ ਨਹੀਂ ਸੀ ਵੇਖਣਾ ਚਾਹੀਦਾ ਸੀ ਤੂੰ।" ਉਹ ਘਮੰਡ ਨਾਲ ਗੱਲਾਂ ਕਰਦੀ ਪਈ ਸੀ ਤੇ ਪੁੰਨਿਆ ਕਹਿਣ ਲੱਗੀ, "ਭੈਣ, ਤੂੰ ਕੌਣ ਮੈਨੂੰ ਅਮੀਰ-ਗਰੀਬ ਕਰਨ ਵਾਲੀ ਆਂ? ਰੱਬ ਜਿਹਨੂੰ ਦਿੰਦਾ ਹੈ, ਛੱਪਰ ਪਾੜ ਕੇ ਦਿੰਦਾ ਹੈ, ਰੱਬ ਦੀ ਮਰਜ਼ੀ ਤੋਂ ਬਿਨਾਂ।" ਮੱਸਿਆ ਕਹਿਣ ਲੱਗੀ, "ਸੱਚ-ਸੱਚ ਦੱਸ, ਨਹੀਂ ਤਾਂ ਮੈਂ ਰਾਜੇ ਕੋਲ ਤੇਰੀ ਸ਼ਿਕਾਇਤ ਕਰੂੰਗੀ।" ਪੁੰਨਿਆ ਨੇ ਸਾਰੀ ਗੱਲ ਦੱਸ ਦਿੱਤੀ, ਕਿਵੇਂ ਉਹ ਪੇਕਿਆਂ 'ਤੇ ਗਈ ਤੇ ਰਸਤੇ ਵਿੱਚ ਕੌਣ-ਕੌਣ ਮਿਲਿਆ ਉਹਦੇ ਘਰ ਤੁਹਾਨੂੰ। ਪੁੰਨਿਆ ਨੇ ਕਿਹਾ, "ਮੈਂ ਕਦੀ ਕਿਸੇ ਦਾ ਅਪਮਾਨ ਨਹੀਂ ਕੀਤਾ, ਮੈਂ ਤੇਰੇ ਨਹੀਂ ਕਰਨਾ।" ਉਹ ਆਪਣੇ ਘਰ ਹੀ ਪਤੀ ਨੂੰ ਆਂਹਦੀ, "ਮੇਰਾ ਅਪਮਾਨ ਕਰੋ।" ਤਾਂ ਪਤੀ ਨੇ ਕਿਹਾ, "ਕਿਉਂ?" ਉਸ ਨੇ ਕਿਹਾ, "ਕਰੋ।" ਉਸ ਨੇ ਦੋ-ਤਿੰਨ ਥੱਪੜ ਲਾ ਦਿੱਤੇ। ਫੇਰ ਉਹ ਆਪਣੇ ਪੇਕਿਆਂ ਨੂੰ ਤੁਰ ਪਈ। ਤੁਰਦੀ-ਤੁਰਦੀ ਉਸ ਨੂੰ ਤੁਲਸੀ ਮਾਂ ਮਿਲੀ। ਔਰਤ ਨੇ ਕਿਹਾ, "ਮੇਰੇ ਵਾਲ ਉਲਝੇ ਪਏ ਆ, ਤੁਲਸੀ ਦਾ ਬੂਟਾ ਸੁੱਕਾ ਹੈ, ਸਫ਼ਾਈ ਕਰ ਦੇ।" ਮੱਸਿਆ ਘਮੰਡੀ ਸੀ, ਉਹ ਕਿੱਥੇ ਕੰਮ ਕਰਨ ਵਾਲੀ। ਉਹਨੇ ਕਿਹਾ, "ਮੇਰੇ ਕੋਲ ਫਾਲਤੂ ਟਾਈਮ ਨਹੀਂ ਹੈਗਾ।"